ਅੱਜ ਦੇ ਸਮੇਂ ਇੱਕ ਇਹ ਬਹੁਤ ਬੜਾ ਵਿਚਾਰ ਚਰਚਾ ਗੀ, ਆਪਾਂ ਸਿੱਖੀ ਦੇ ਕੰਸੈਪਟ ਦੇ ਹਿਸਾਬ ਨਾਲ ਜੇ ਸੋਚੀਏ, ਕਈ ਸੰਤ ਵੀ ਜਾਂ ਬਾਬੇ ਵੀ ਇਹ ਕਹਿ ਰਹੇ ਨੇ YouTube 'ਤੇ ਵੀ ਸਾਨੂੰ ਸਰੀਰਕ ਤੌ ਸਰੀਰਕ ਤੌਰ 'ਤੇ ਗੁਰੂ ਦੀ ਲੋੜ ਆ, ਜੋ ਸਾਨੂੰ ਗੁਰਬਾਣੀ ਨੂੰ ਖੋਲ੍ਹ ਕੇ ਦੱਸੂ ਜਾਂ ਹੈ ਨਾ।
ਜੀ। ਜੀ। ਜੀ।
ਕਈ ਕਹਿ ਰਹੇ ਕਿ ਨਹੀਂ, ਸਾਨੂੰ ਗੁਰੂ ਗ੍ਰੰਥ ਸਾਹਿਬ ਤੱਕ ਬਸ ਸੀਮਿਤ ਰਹਿਣਾ ਚਾਹੀਦਾ, ਵੀ ਸਾਨੂੰ ਸਰੀਰਕ ਰੂਪ 'ਚ ਕਿਸੇ ਗੁਰੂ ਦੀ ਲੋੜ ਨਹੀਂ।
ਜੀ।
ਅਤੇ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡਾ ਇਸ ਬਾਰੇ ਕੀ ਵਿਚਾਰ, ਸਾਨੂੰ ਥੋੜ੍ਹਾ ਜਿਹਾ ਸਾਡੇ ਵਰਗੇ ਮਨੁੱਖਾਂ ਲਈ ਥੋੜ੍ਹਾ ਚਾਨਣਾ ਜਾਂ ਖੋਲ੍ਹ ਕੇ ਦੱਸੋ ਇਹਨੂੰ।
ਦੇਖੋ, ਵਿਚਾਰ ਮੇਰੇ ਆਪਣੇ ਤਾਂ ਕੋਈ ਨਿੱਜੀ ਕੋਈ ਵਿਚਾਰ ਨਹੀਂ ਹੈ, ਕਿਉਂਕਿ ਮੈਨੂੰ ਇੰਝ ਮਹਿਸੂਸ ਹੁੰਦਾ ਵੀ ਗੁਰਬਾਣੀ ਤੋਂ ਵੱਡੀ ਵਿਚਾਰ ਇਸ ਦੁਨੀਆ ਦੇ ਤਖਤ ਦੇ ਉੱਤੇ ਸ਼ਾਇਦ ਨਹੀਂ ਮੈਨੂੰ ਲੱਗਦੀ ਵੀ ਉਸ ਤੋਂ ਵੱਡੀ ਵਿਚਾਰ ਕੋਈ ਹੋ ਸਕਦੀ ਹੈ।
ਹਾਂ।
ਜਿਹੜੀ ਵਿਚਾਰ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ ਦਿੱਤੀ ਹੈ, ਉਸ ਤੋਂ ਵੱਡੀ ਵਿਚਾਰ ਇੱਕ ਮਨੁੱਖੀ ਮਨ ਸ਼ਾਇਦ ਨਹੀਂ ਸੋਚ ਸਕਦਾ, ਔਰ ਉਸ ਤੋਂ ਪਰੇ ਵੀ ਸਿੱਖ ਲਈ ਉਜਾੜ ਹੀ ਹੈ। ਅਤੇ ਜੇ ਸਿੱਖ ਨੇ ਹਰ ਇੱਕ ਸਵਾਲ ਦਾ ਜਵਾਬ ਲੈਣਾ ਤੇ ਉਹ ਗੁਰਬਾਣੀ ਦੇ ਵਿੱਚੋਂ ਹੀ ਆਪਾਂ ਲੈ ਸਕਦੇ ਹਾਂ। ਜਿੱਥੋਂ ਤੱਕ ਸਰੀਰਕ ਰੂਪ ਦੇ ਵਿੱਚ ਗੁਰੂ ਦੀ ਗੱਲ ਹੈ ਜਾਂ ਗੁਰੂ ਕੌਣ ਆ, ਜਿਹੜਾ ਤੁਹਾਡਾ ਸਵਾਲ ਆ ਉਹ, ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਸਿੱਧਾਂ ਦੇ ਕੋਲ ਗਏ ਤੇ ਗੁਰੂ ਸਾਹਿਬ ਮਹਾਰਾਜ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਫਿਰ ਉਹਨਾਂ ਨੇ ਇੱਕ ਸਵਾਲ ਪੁੱਛਿਆ ਸੀ ਵੀ ਤੁਹਾਡਾ ਗੁਰੂ ਕੌਣ ਆ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਉਹਦਾ ਕਾਰਨ ਕਿਉਂਕਿ ਗੁਰੂ ਸਾਹਿਬ ਮਹਾਰਾਜ ਨੇ ਜਦੋਂ ਉਹਨਾਂ ਨਾਲ ਵਿਚਾਰ ਚਰਚਾ ਕੀਤੀ, ਸਿੱਧ ਗੋਸ਼ਟ ਦੀ ਬਾਣੀ ਤੁਸੀਂ ਪੜ੍ਹ ਸਕਦੇ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਰਾਮਕਲੀ ਰਾਗ ਦੇ ਵਿੱਚ, ਤੇ ਉਹ ਸਵਾਲ ਜਵਾਬ ਹੀ ਨੇ ਸਾਰੇ। ਤੇ ਸਿੱਧਾਂ ਨੇ ਵੀ ਇਹੀ ਸਵਾਲ ਪੁੱਛਿਆ ਜਿਹੜਾ ਤੁਸੀਂ ਪੁੱਛ ਰਹੇ ਹੋ। ਤੇ ਗੁਰੂ ਸਾਹਿਬ ਮਹਾਰਾਜ ਨੇ ਉਦੋਂ ਇਹ ਨਹੀਂ ਆਖਿਆ ਵੀ ਮੇਰਾ ਕੋਈ ਸਰੀਰ ਗੁਰੂ ਆ। ਤੁਸੀਂ ਦੇਖੋ ਵੱਡੀ ਗੱਲ, ਅਸੀਂ ਹਰ ਇੱਕ ਜਵਾਬ ਜਿਹੜਾ ਗੁਰਬਾਣੀ ਚੋਂ ਲੈਣਾ ਸਿੱਖ ਦਾ ਇਹ ਫਰਜ਼ ਆ, ਹਰ ਇੱਕ ਗੱਲ ਦਾ ਜਵਾਬ ਗੁਰੂ ਸਾਹਿਬ ਮਹਾਰਾਜ ਦੇ ਜੀਵਨ ਤੋਂ ਲੈਣਾ, ਇਸ ਤੋਂ ਵੱਡੀ ਸਾਡੇ ਲਈ ਕੋਈ ਗੱਲ ਨਹੀਂ ਹੈ। ਤੇ ਗੁਰੂ ਸਾਹਿਬ ਮਹਾਰਾਜ ਇਹ ਕਹਿ ਰਹੇ ਨੇ ਵੀ ਮੇਰਾ ਸਰੀਰ ਗੁਰੂ ਨਹੀਂ, ਮੇਰਾ ਸ਼ਬਦ ਗੁਰੂ ਆ। ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਤੇ ਗੁਰੂ ਸਾਹਿਬ ਫਿਰ ਫਰਮਾ ਰਹੇ ਨੇ ਸ਼ਬਦ ਗੁਰੂ ਸੁਰਤ ਤੁਨ ਚੇਲਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਮੇਰਾ ਸਰੀਰ ਵੀ ਜਿਹੜਾ ਚੇਲਾ ਨਹੀਂ ਹੈ, ਚੇਲਾ ਵੀ ਮੇਰੀ ਸੁਰਤ ਆ। ਇੱਕ ਗੱਲ ਤਾਂ ਜਿਹੜੀ ਸਿੱਖਾਂ ਦੇ ਵਿੱਚ ਉਹ ਮੈਨੂੰ ਲੱਗਦਾ ਸ਼ਾਇਦ ਵੀ ਇਹਨਾਂ ਦੇ ਮਨਾਂ ਦੇ ਅੰਦਰ ਜਾਂ ਸੁਰਤ ਦੇ ਵਿੱਚ ਇਹ ਗੱਲ ਘਰ ਕਰ ਗਈ ਹੈ ਵੀ ਸ਼ਾਇਦ ਕੋਈ ਸਾਹਮਣੇ ਤਸਵੀਰ ਹੋਵੇ, ਸਾਹਮਣੇ ਕੋਈ ਸਰੀਰ ਹੋਵੇ ਤੇ ਉਹ ਤੋਂ ਹੀ ਉਪਦੇਸ਼ ਅਸੀਂ ਕੋਈ ਲਈਏ ਤੇ ਉਹ ਸਾਡੇ ਲਈ ਠੀਕ ਹੈ। ਅਸੀਂ ਸ਼ਬਦ ਨੂੰ ਅੱਜ ਗੁਰੂ ਮੰਨ ਹੀ ਨਹੀਂ ਰਹੇ, ਅਸੀਂ ਸਰੀਰਾਂ ਦੇ ਮਗਰ ਦੌੜ ਰਹੇ ਹਾਂ। ਹਾਲਾਂਕਿ ਗੁਰੂ ਸਾਹਿਬ ਮਹਾਰਾਜ ਨੇ ਸਪਸ਼ਟ ਰੂਪ ਦੇ ਵਿੱਚ ਇਹ ਗੱਲ ਆਖੀ ਵੀ ਸਰੀਰ ਤਾਂ ਨਾਸ਼ਵਾਨ ਹੈ, ਸਰੀਰ ਅੱਜ ਹੈ ਕੱਲ੍ਹ ਨਹੀਂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਗੱਲ ਬਿਆਨ ਕੀਤੀ ਵੀ ਹਮ ਆਦਮੀ ਹਾਂ ਇੱਕਦਮ ਹੀ। ਇੱਕਦਮ ਦਾ ਆਦਮੀ ਜਿਹੜਾ ਮਨੁੱਖ ਆ ਉਹਨੂੰ ਅਸੀਂ ਗੁਰੂ ਮੰਨ ਕੇ ਬੈਠ ਜਾਈਏ। ਹਾਂ, ਜਿੱਥੇ ਤੱਕ ਸਰੀਰਕ ਰੂਪ ਦੀ ਗੱਲ ਹੈ, ਗੁਰੂ ਸਾਹਿਬ ਮਹਾਰਾਜ ਨੇ ਇਸ ਸਰੀਰ ਦੇ ਰਾਹੀਂ ਪਰਮਾਤਮਾ ਤੱਕ ਪਹੁੰਚਣ ਦਾ ਜ਼ਰੀਆ ਦੱਸਿਆ ਸਾਨੂੰ ਵੀ ਸਰੀਰ ਜ਼ਰੀਆ ਭਈ ਪ੍ਰਾਪਤ ਮਨੁੱਖ ਦੇ ਹੋ ਰਹੀ ਹੈ।
ਪਰ ਗੁਰੂ ਸਾਹਿਬ ਮਹਾਰਾਜ ਨੇ ਨਾਲ ਦੀ ਨਾਲ ਇਹ ਗੱਲ ਦਾ ਜ਼ਿਆਦਾ ਜ਼ੋਰ ਦੇ ਕੇ ਗੱਲ ਗੁਰਬਾਣੀ ਦੇ ਵਿੱਚ ਆਖੀ ਵੀ ਤੁਹਾਡਾ ਗੁਰੂ ਸ਼ਬਦ ਹੈ। ਤੁਸੀਂ ਅਕਸਰ ਜਿਹੜੀ ਪੰਕਤੀ ਹੈ ਤੁਹਾਨੂੰ ਚੇਤੇ ਹੋਊਗੀ, ਹਰ ਇੱਕ ਸਿੱਖ ਨੂੰ ਚੇਤੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ।
ਗੁਰੂ ਹੈ ਬਾਣੀ।
ਬਾਣੀ ਗੁਰੂ ਹੈ। ਗੁਰੂ ਸਾਹਿਬਾਨ ਨੇ ਕਿਤਨੀ ਗੱਲ ਆਖੀ ਵੀ ਸਰੀਰ ਗੁਰੂ ਹੈ। ਵੱਡੀ ਗੱਲ ਸਮਝਣ ਦੀ ਇਹ ਲੋੜ ਆ ਵੀ ਜਿਸ ਇਸ਼ਟ ਤੱਕ ਅਸੀਂ ਪਹੁੰਚਣਾ, ਜਿਹੜਾ ਸਾਡਾ ਮਨੋਰਥ ਪਰਮਾਤਮਾ ਹੈ, ਉਹ ਵੀ ਨਿਰੰਕਾਰ ਹੈ, ਉਹਦਾ ਵੀ ਕੋਈ ਆਕਾਰ ਨਹੀਂ।
ਹੂੰ।
ਪਹਿਲੀ ਗੱਲ ਤਾਂ ਇਹ ਸਮਝਣਾ। ਦੂਜੀ ਗੱਲ, ਜਿਹਨੇ ਪਹੁੰਚਾਉਣਾ ਉਹਦਾ ਵੀ ਕੋਈ ਆਕਾਰ ਨਹੀਂ, ਉਹਨੂੰ ਵੀ ਨਾਪਿਆ ਤੋਲਿਆ ਨਹੀਂ ਜਾ ਸਕਦਾ। ਗੁਰੂ ਨੂੰ, ਸੱਚੇ ਗੁਰੂ ਨੂੰ ਤੁਸੀਂ ਨਾਪ ਤੋਲ ਨਹੀਂ ਸਕਦੇ। ਸਰੀਰਾਂ ਦੇ ਵਿੱਚ ਤੁਸੀਂ ਉਹਨੂੰ ਰੱਖ ਨਹੀਂ ਸਕਦੇ। ਸਰੀਰਾਂ ਦੇ ਬੰਧਨਾਂ ਤੋਂ, ਇਹ ਦੇਹ ਦੇ ਬੰਧਨਾਂ ਤੋਂ ਗੁਰੂ ਮੁਕਤ ਹੁੰਦਾ। ਗੁਰੂ ਤਾਂ ਸਦਾ ਹੀ ਹੈ ਨਾ, ਤੇ ਸਰੀਰ ਸਦਾ ਥੋੜ੍ਹੀ ਹੈ। ਇੱਕ ਪਾਸੇ ਅਸੀਂ ਕਹਿੰਦੇ ਵੀ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਵੀ ਗੁਰੂ ਸਤਿਗੁਰੂ ਪਰਮਾਤਮਾ ਜਾਂ ਗੁਰੂ ਸਾਡਾ ਸਦਾ ਹੀ ਆ, ਉਹ ਆਉਂਦਾ ਜਾਂਦਾ ਨਹੀਂ, ਜੰਮਦਾ ਮਰਦਾ ਨਹੀਂ, ਤੇ ਸਰੀਰ ਤਾਂ ਜੰਮਣ ਮਰਨ ਦੇ ਵਿੱਚ। ਹਾਂ, ਸਰੀਰ ਇੱਕ ਜਰੀਆ ਹੈ ਜਿਸ ਰਾਹੀਂ ਗੁਰੂ ਸਾਹਿਬ ਮਹਾਰਾਜ ਨੇ ਆਪਣੀ ਬਾਣੀ ਜਾਂ ਆਪਣੇ ਬੋਲ ਜਿਹੜੇ ਰੱਬ ਤੱਕ ਪਹੁੰਚਾਉਂਦੇ ਉਹ ਪ੍ਰਗਟ ਕਰਨੇ ਆ। ਆਪਾਂ ਉਸ ਗੱਲ ਤੇ ਕੇਂਦਰਿਤ ਹੋਈਏ ਵੀ ਨਿਰੰਕਾਰ ਪਰਮਾਤਮਾ ਦਾ ਕੋਈ ਆਕਾਰ ਨਹੀਂ, ਤੇ ਜਿਹਨੇ ਉਹਦੇ ਤੱਕ ਪਹੁੰਚਣਾ ਆ ਉਹਦਾ ਵੀ ਕੋਈ ਆਕਾਰ ਨਹੀਂ, ਤੇ ਜਿਹਨੇ ਪਹੁੰਚਾਉਣਾ ਉਹਦਾ ਵੀ ਕੋਈ ਆਕਾਰ ਨਹੀਂ। ਸੁਰਤ ਦਾ ਕੋਈ ਆਕਾਰ ਹੈ?
ਸਿਰ ਹੂੰ।
ਜਿਹੜੇ ਜਿਹਨੇ ਚੇਲਾ ਬਣਨਾ, ਇਸ ਆਤਮਾ ਨੂੰ ਤੁਸੀਂ ਕਿਸੇ ਆਕਾਰ ਦੇ ਵਿੱਚ ਰੱਖ ਸਕਦੇ ਹੋ? ਇੱਥੋਂ ਤੱਕ ਆਕਾਰ ਦਾ ਰੱਖਣੀ ਬੜੀ ਦੂਰ ਦੀ ਗੱਲ ਹੈ, ਵੀ ਦੇਖ ਸਕਦੇ ਹੋ, ਮਹਿਸੂਸ ਕਰ ਸਕਦੇ ਹੈ ਨਾ।
ਹੂੰ।
ਇਸ ਕਰਕੇ ਪਰਮਾਤਮਾ ਨਿਰੰਕਾਰ, ਗੁਰੂ ਦਾ ਸ਼ਬਦ ਉਹ ਵੀ ਨਿਰੰਕਾਰ ਹੈ, ਤੇ ਜਿਹਨੇ ਉਸ ਤੱਕ ਪਹੁੰਚਣਾ ਪਰਮਾਤਮਾ ਤੱਕ, ਨਿਰੰਕਾਰ ਤੱਕ, ਉਹਦਾ ਵੀ ਕੋਈ ਆਪਣਾ ਆਕਾਰ ਨਹੀਂ। ਹਾਂ, ਪਰ ਸੰਸਾਰ ਦੇ ਵਿੱਚ, ਦ੍ਰਿਸ਼ਟਮਾਨ ਸੰਸਾਰ ਦੇ ਵਿੱਚ ਇਹ ਸਰੀਰ ਇੱਕ ਜਰੀਆ ਬਣਦਾ ਆਤਮਾ ਦਾ। ਤੇ ਗੁਰੂ ਸਾਹਿਬ ਮਹਾਰਾਜ ਨੇ ਬਾਣੀ ਦੇ ਵਿੱਚ ਇਹ ਸਰੀਰ ਮਨੁੱਖਾ ਜਨਮ ਬੜਾ ਅਮੋਲਕ ਕਿਹਾ ਵੀ ਇਹ ਮਨੁੱਖਾ ਜਨਮ ਦੇ ਵਿੱਚ ਤੁਸੀਂ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹੋ, ਤੇ ਹੋਰ ਕਿਸੇ ਜੂਨ ਦੇ ਵਿੱਚ ਨਹੀਂ, ਇਹ ਮਨੁੱਖਾ ਜਨਮ ਦੇ ਵਿੱਚ। ਇਸ ਕਰਕੇ ਸਰੀਰ ਕਦੇ ਵੀ ਗੁਰੂ ਨਹੀਂ ਹੋ ਸਕਦਾ। ਇਹ ਤਾਂ ਗੁਰੂ ਸਾਹਿਬ ਮਹਾਰਾਜ ਨੇ ਸਿੱਧਾ ਨੂੰ ਜਵਾਬ ਦਿੱਤਾ ਵੀ ਸ਼ਬਦ ਗੁਰੂ ਸੁਰਤ ਧੁਨ ਚੇਲਾ, ਮੇਰਾ ਗੁਰੂ ਸ਼ਬਦ ਹੈ। ਇਹਦਾ ਅਰਥ ਕੀ ਹੈ ਵੀ ਕਿਸੇ ਸਰੀਰ ਨੂੰ ਗੁਰੂ ਕਹਿੰਦੇ, ਸਰੀਰ ਤਾਂ ਨਾਸ਼ਵਾਨ ਹੈ, ਪਰ ਸ਼ਬਦ ਸਦਾ ਲਈ ਰਹਿੰਦਾ। ਸ਼ਬਦ ਅੱਜ ਵੀ ਮੌਜੂਦ ਹੈ, ਪਰ ਜੇ ਸਰੀਰ ਦੀ ਗੱਲ ਕਰੋ, ਸਰੀਰ ਅੱਜ ਮੌਜੂਦ ਨਹੀਂ। ਇਸ ਕਰਕੇ ਸਿੱਖ ਧਰਮ ਦੇ ਅੰਦਰ ਦਸ ਪਾਤਸ਼ਾਹੀਆਂ ਦਾ ਜਾਂ ਪੰਦਰਾਂ ਭਗਤ ਸਾਹਿਬਾਨ ਹੋਏ ਨੇ, ਜਿਨ੍ਹਾਂ ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿੱਚ ਹੈ, ਉਹਨਾਂ ਨੇ ਸਰੀਰ ਨੂੰ ਗੁਰੂ ਨਹੀਂ ਮੰਨਿਆ, ਸ਼ਬਦ ਨੂੰ ਗੁਰੂ ਮੰਨਿਆ।